ਸੋਸ਼ਲ ਮੀਡੀਆ ਤੇ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ, ਬਹੁਤ ਸਾਰੀਆਂ ਵੀਡੀਓ ਨੇ ਤੁਹਾਡਾ ਮਨ ਖੁਸ਼ ਕੀਤਾ ਹੋਵੇਗਾ ਤੇ ਬਹੁਤ ਸਾਰੀਆਂ ਵੀਡੀਓ ਨੇ ਤੁਹਾਨੂੰ ਹਸਾਇਆ ਵੀ ਹੋਵੇਗਾ। ਪਰ ਅੱਜ ਜੋ ਆਪਾਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰਨ ਜਾ ਰਹੇ ਨਾ, ਸੱਚੀ ਇਹ ਦੇਖ ਕੇ ਨਾ ਤੁਹਾਡਾ ਹਾਸਾ ਨਹੀਂ ਰੁਕਣਾ ਤੇ ਤੁਹਾਡਾ ਦਿਲ ਵੀ ਖੁਸ਼ ਹੋਣਾ, ਕਿਉਂਕਿ ਮੁੰਡੇ ਦੀ ਆਵਾਜ਼ ਬਹੁਤ ਹੀ ਜ਼ਿਆਦਾ ਸੋਹਣੀ ਆ। ਜਿੰਨੀਆਂ ਵੀ ਵੀਡੀਓ ਆਪਾਂ ਦੇਖੀ ਆ, ਸਾਨੂੰ ਤਾਂ ਸੱਚੀ ਉਹਨਾਂ ਵਿੱਚੋਂ ਆਹ ਵੀਡੀਓ ਹੀ ਪਸੰਦ ਆਈ ਆ। ਸੋ ਤੁਸੀਂ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਵੀ ਮੁੰਡਾ ਤੇ ਉਸਦੇ ਸਾਥੀ ਜੋ ਸਕੂਲ 'ਚ ਪੜ੍ਹਦੇ ਆ, ਇਕੱਠੇ ਬੈਠੇ ਹੋਏ ਆ ਤੇ ਪਤੰਦਰ ਨਾ ਆਪਣੇ ਆਪ ਨੂੰ ਸ਼ੋਅ ਕਰਦੇ ਪਏ ਆ ਵੀ ਆਪਾਂ ਨਲਾਇਕ ਆ। ਤੇ ਫਿਰ ਇੱਕ ਗਾਣਾ ਤੁਸੀਂ ਸੁਣਿਆ ਹੋਵੇਗਾ, ਕਾਹਤੋਂ ਠੋਕਰਾਂ ਤੂੰ ਮਾਰੇ, ਅਸੀਂ ਬੜੇ ਦੁੱਖ ਝੱਲੇ। ਸੋ ਉਸ ਦੇ ਆਧਾਰ ਤੇ ਹੀ ਨਾ ਸੇਮ ਕੰਪੋਜੀਸ਼ਨ ਤੇ ਇਹ ਮੁੰਡਿਆਂ ਨੇ ਆਪਣਾ ਹਾਲ ਸੁਣਾਇਆ ਏ। ਤੇ ਕੀ ਇਹ ਕਹਿ ਰਹੇ ਆ ਆਪਣੇ ਗਾਣੇ ਦੇ ਜ਼ਰੀਏ, ਆਪਣੀ ਮੈਡਮ ਨੂੰ ਕੀ ਕਹਿ ਰਹੇ ਆ, ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਆਂ।
ਪੜ੍ਹਾਈ ਪੈਂਦੀ ਨਹੀਂ ਓ ਪੱਲੇ, ਅਸੀਂ ਹੋ ਜਾਣਾ ਝੱਲੇ। ਕਾਹਤੋਂ ਸੋਟੀਆਂ ਤੂੰ ਮਾਰੇ, ਅਸੀਂ ਡਿੱਗ ਜਾਣਾ ਥੱਲੇ। ਨਿੱਲ ਬੱਚੇ ਉਦੋਂ ਹੈ, ਨਿੱਲ ਬੱਚੇ ਉਦੋਂ ਮੈਥ ਦੇ ਸਵਾਲ ਪੁੱਛਦੀ ਐ ਨੀ ਤੂੰ ਜਾਣ ਜਾਣ ਕੇ, ਨੀ ਤੂੰ ਜਾਣ ਜਾਣ ਕੇ। ਆ ਰੀਟਾ ਜਾਣ ਜਾਣ ਕੇ, ਦੀਪਾ ਜਾਣ ਜਾਣ ਕੇ, ਨੀ ਤੂੰ ਜਾਣਦੀ ਏ ਸਾਰੀ ਜਿਹੜੀ ਪੇਪਰਾਂ ਚ ਬੀਤੀ। ਪਹਿਲੇ ਕੱਚਿਆਂ ਦੀ ਤਿਆਰੀ, ਉੱਤੋਂ ਪੱਕਿਆਂ ਦੀ ਕੀਤੀ। ਨਾਲੇ ਕੂੜੇ ਉੱਤੋਂ ਹੈ, ਨਾਲੇ ਕੂੜੇ ਉੱਤੋਂ ਮੁੱਕਿਆਂ ਦੇ ਨਾਲ ਕੁੱਟਦੀ ਐ ਵੇ, ਜਾਣ ਜਾਣ ਕੇ ਮੈਡਮ, ਜਾਣ ਜਾਣ ਕੇ।
ਹਾਂਜੀ, ਫਿਰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਵੀ ਆਪਣੇ ਪੁਰਾਣੇ ਦਿਨ ਚੇਤੇ ਆਏ ਜਦੋਂ ਸਕੂਲ 'ਚ ਪੜ੍ਹਦੇ ਹੁੰਦੇ ਸੀ, ਤੇ ਛੋਟੇ ਵੀਰ ਦੀ ਆਵਾਜ਼ ਕਿਵੇਂ ਦੀ ਲੱਗੀ। ਇਸ ਦੀ ਹੌਸਲਾ ਅਫਜ਼ਾਈ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।